ਇਹ ਇੱਥੋਂ ਨੋਟ ਕਰ ਲਓ ਹੁਣ ਤੁਸੀਂ ਮੱਝ ਹਨਾ, ਬਹੁਤ ਚੰਗੇ ਸਾਫ ਸੁਥਰੇ ਲੇਵੇ ਆ।
ਵੀ ਸਵਾ ਸਵਾ ਲੱਖ, ਡੇਢ ਡੇਢ ਲੱਖ ਤੋਕੜਾਂ ਦੇ ਲਾ ਦਿੰਦੇ ਆ।
ਅੱਛਾ, ਜੇ ਨਾਲ ਹੀ ਕੱਦ ਕਾਠ ਵਾਲੀ ਮੱਝ ਦਿਖਾਉਣਾ, ਇਹ ਘੱਟੋ ਘੱਟ ਵੀ ਬਾਈ ਦੇ ਕਹਿਣ ਦੇ ਮੁਤਾਬਕ ਆਹ ਦੇਖੋ ਫੇਸ ਦੀ ਬਿਊਟੀ ਵਾਟੀ ਵੀ ਜਿਹੜੀ ਚੰਗੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਬਾਈ ਬੱਬੀ ਕੋਲੇ। ਬਾਈ ਬੱਬੀ ਦੇ ਨਾ ਅੱਜ ਆਪਾਂ ਤੁਹਾਨੂੰ ਪਸ਼ੂ ਦਿਖਾਵਾਂਗੇ। ਬਾਈ ਬੱਬੀ ਕੋਲੇ ਛੇ ਮੱਝਾਂ ਨੇ। ਛੇ ਮੱਝਾਂ ਦੇ ਵਿੱਚੋਂ ਨਾ ਅੱਜ ਤਿੰਨ ਮੱਝਾਂ ਦੇਣੀਆਂ ਬਾਈ ਨੇ। ਇੱਕ ਤਾਂ ਸਕਰੀਨ ਤੇ ਦਿਖਾਈ ਦੇਈ ਜਾਂਦੀ ਆ, ਆਹਾ ਜਮਾਂ ਹੀ ਸੂਣ ਵਾਲੀ ਆ, ਬਸ ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ ਹਨਾ। ਇਹ ਬਾਈ ਬੱਬੀ ਤੋਂ ਪਤਾ ਕਰਾਂਗੇ ਵੀ ਕਿੰਨੇ ਕੁ ਦਿਨ ਲੈ ਜੂਗੀ। ਤੇ ਇੱਕ ਨਾ ਮਿੱਤਰੋ ਤੁਹਾਨੂੰ ਮੈਂ ਮੱਝ ਹੋਰ ਦਿਖਾਉਣੀ ਆ, ਬਾਹਲੇ ਵੱਡੇ ਕੱਦ ਕਾਠ ਵਾਲੀ ਆ। ਕੱਦ ਕਾਠ ਤਾਂ ਤੁਹਾਨੂੰ ਮੈਂ ਦੱਸਾਂ ਗੱਲ ਇਹਦਾ ਵੀ ਚੰਗਾ, ਤੇ ਐਂ ਲੱਗਦਾ ਜਿਵੇਂ ਹਾਥੀ ਦਾ ਹੀ ਬੱਚਾ ਹੁੰਦਾ। ਤੇ ਜਿਹੜੀ ਪਰ ਆਹ ਮੱਝ ਹੈ ਨਾ, ਆਹ ਮੱਝ ਦਾ ਕੱਦ ਕਾਠ ਮਤਲਬ ਬਹੁਤ ਜ਼ਿਆਦਾ ਚੰਗਾ ਹੈ। ਵੱਡੇ ਬੈੱਡ ਵਾਲੀ ਮੱਝ ਆ ਗਈ, ਐਡੀ ਮੱਝ ਨਾ ਟਾਵੀਂ ਨਿਕਲਦੀ ਆ ਤੇ ਟਾਵੇਂ ਘਰੇ ਹੁੰਦੀ ਆ ਐਡੀ ਐਡੀ ਮੱਝ। ਇਹ ਇਹਦੇ ਵਿੱਚ ਘੱਟੋ ਘੱਟ ਵੀ ਵੱਧ ਦਿਨ ਪਏ ਆ ਹਨਾ, ਦਸ ਪੰਦਰਾਂ ਦਿਨ ਪਏ ਆ ਸੂਣ ਦੇ। ਤੇ ਇੱਕ ਹੈਗੀ ਬਾਈ ਕੋਲੇ ਤੋਕੜ ਗੱਬਣ, ਵਿਚਾਲੇ ਖੜੀ ਐ ਇਧਰਲੇ ਪਾਸੇ ਆਹਾ ਮੱਝ, ਇਹ ਤੋਕੜ ਗੱਬਣ ਆ ਗਈ। ਇਹ ਵੀ ਬਾਈ ਕਹਿੰਦਾ ਆਪਾਂ ਦੇ ਦਾਂਗੇ। ਬਾਕੀ ਆਜੋ ਬਾਈ ਨਾਲ ਕਰਵਾਉਣੇ ਆ ਗੱਲਬਾਤ, ਸਾਰੇ ਪਸ਼ੂਆਂ ਦੀ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦਿੰਨੇ ਆ। ਬਾਕੀ ਪਸ਼ੂ ਚੰਗੇ ਲੱਗੇ ਨਾ, ਮੱਝਾਂ ਤੁਹਾਨੂੰ ਆਹ ਦੋਨੇ ਦੀਆਂ ਦੋਨੇ ਚੰਗੇ ਕੱਦ ਕਾਠ ਤੇ ਵਜਨ ਵਾਲੀਆਂ ਲੱਗੀਆਂ, ਕਮੈਂਟ ਕਰਕੇ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਬੱਬੀ ਹੈ ਜੀ, ਪਿੰਡ ਆਪਣਾ ਮੌੜ ਕਲਾਂ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਠੀਕ ਆ।
ਹਾਂ,
ਮੌੜ ਕਲਾਂ ਪਿੰਡ ਆ ਗਿਆ, ਠੀਕ ਆ।
ਮੌੜ ਕਲਾਂ ਪਿੰਡ ਜੀ।
ਤੇ ਵੱਡੇ ਮੌੜਾਂ ਦੇ ਜਮਾ ਨਾਲ ਆ ਗਿਆ,
ਵੱਡੇ ਮੌੜਾਂ ਦੀ ਆ ਗਿਆ ਜੀ, ਮਾਨਸਾ ਰੋਡ ਤੇ ਬਠਿੰਡਾ ਰੋਡ, ਵੀਹ ਵਾਲੀ ਮੰਡੀ ਲੱਗਦੀ ਆ।
ਜਿੱਥੇ ਵੀਹ ਵਾਲੀ ਮੰਡੀ ਲੱਗਦੀ, ਤੇ ਉੱਥੋਂ ਮੈਨੂੰ ਐਂ ਲੱਗਦਾ ਕਿਲੋ ਡੂਢ ਕਿਲੋਮੀਟਰ ਹਨਾ, ਸੜਕ ਦੇ ਉੱਤੇ ਘਰ ਆ ਗਿਆ।
ਉਹ ਕਿਲੋ, ਹਾਂ ਕਿਲੋ ਡੇਢ ਕਿਲੋਮੀਟਰ ਹੀ ਆ। ਹਾਂਜੀ, ਸੜਕ ਦੇ ਉੱਤੇ ਘਰ।
ਅੱਛਾ ਬੱਬੀ, ਜਿਵੇਂ ਮੈਂ ਗੱਲ ਕਰਾਂ ਹਨਾ, ਅੱਜ ਆਪਣੇ ਕੋਲੇ ਤਿੰਨ ਪਸ਼ੂਆਂ ਦੀ ਡਿਟੇਲ ਦੇਣੀ ਹੈ, ਕਿਹੜੀ ਮੱਝ ਤੋਂ ਸ਼ੁਰੂ ਕਰੀਏ ਫਿਰ?
ਬਸ ਸਾਰੀਆਂ ਹੀ ਚੰਗੀਆਂ ਬਾਈ, ਇਹ ਤੋਂ ਕਰ ਲੈਂਦੇ ਆ।
ਠੀਕ ਆ, ਜਿਵੇਂ ਤੇਰੀ ਆਹ ਮੱਝ ਆ ਗਈ ਬੱਬੀ, ਜਿਹੜੀ ਤੇ ਤੂੰ ਹੱਥ ਧਰੀ ਖੜਾ ਹੈ, ਇਹ ਮੱਝ ਦੱਸ ਵੀ ਕਿੰਨਵਾਂ ਸੂਆ ਸੂੰਦੀ ਆ?
ਹਾਂਜੀ ਬਾਈ, ਹਾਂਜੀ ਬਾਈ। ਸੂਆ ਬਾਈ ਇਹ ਤੀਜਾ ਗਾ।
ਤੀਜਾ ਸੂਆ, ਠੀਕ ਆ।
ਹਾਂ ਬਾਈ।
ਆਪਣੇ ਇਹ ਘਰ ਦੀ ਆ ਗਈ?
ਨਹੀਂ ਨਹੀਂ ਘਰ ਦੀ ਨਹੀਂ ਬਾਈ, ਆਪਾਂ ਤੋਕੜ ਗੱਭਣ ਲੈ ਆਉਣੇ ਚੰਗੀਆਂ।
ਠੀਕ ਆ, ਫਿਰ ਤਾਂ ਘਰ ਦੀ ਹੋ ਗਈ।
ਹਾਂ, ਹੁਣ ਘਰ ਦੀ ਹੋ ਗਈ। ਹਾਂ, ਘਰ ਦੀ ਹੋ ਗਿਆ।
ਠੀਕ ਆ। ਅੱਛਾ, ਉਹ ਸਾਰੀਆਂ ਤੋਕੜਾਂ ਕੱਪਣੇ ਲਿਆਉਣੇ ਹੋ?
ਹਾਂ ਬਾਈ, ਤੋਕੜਾ ਗੱਭਣ ਲਿਆਉਣੇ।
ਅੱਛਾ, ਇਹਦੀ ਦੱਸ ਫਿਰ ਮੈਨੂੰ ਡਿਟੇਲ ਕਿਵੇਂ ਕੁਛ ਸੀ।
ਇਹ ਬਾਈ ਆਪਾਂ ਲਿਆਂਦੀ ਪੰਜ ਮਹੀਨੇ ਦੀ ਗੱਭਣ।
ਪੰਜ ਮਹੀਨੇ ਦੀ ਗੱਭਣ, ਠੀਕ ਆ,
ਹਾਂਜੀ ਬਾਈ। ਉਦੋਂ ਇਹਦਾ ਦੁੱਧ ਸੀਗਾ ਤੇਰਾਂ ਕੁ ਕਿਲੋ, ਤੇਰਾਂ ਕਿਲੋ।
ਤੇਰਾਂ ਕਿੱਲੋ, ਠੀਕ ਆ।
ਹਾਂ
ਤੇ ਗੱਭਣ ਲਿਆਂਦੀ ਸੀ ਪੰਜ ਮਹੀਨੇ, ਤੇਰਾਂ ਕਿੱਲੋ ਦੁੱਧ ਸੀ, ਠੀਕ ਆ।
ਹਾਂ ਬਾਈ, ਹਾਂ।
ਜਦੋਂ ਮਾਲਕਾਂ ਤੋਂ ਲੈਤੀ ਸੀ ਤਾਜੀ ਦਾ ਕਿੰਨਾ ਦੁੱਧ ਦੱਸਿਆ?
ਤਾਜੀ ਦਾ ਬਾਈ ਕਹਿੰਦੇ ਸੀ ਉਹ ਅਠਾਰਾਂ ਕੁ ਕਿਲੋ ਕਹਿੰਦੇ ਸੀਗੇ ਦੂਜੇ ਸੂਏ।
ਦੂਜੇ ਸੂਏ, ਠੀਕ ਆ।
ਹਾਂ ਬਾਈ, ਹਾਂ।
ਦੂਜੇ ਸੂਏ ਵੀ ਅਠਾਰਾਂ ਦਿੱਤਾ, ਤੇ ਹੁਣ ਤੀਜੇ ਵਾਸਤੇ ਤਿਆਰ ਹੈ।
ਤੀਜੇ ਵਾਸਤੇ ਹੁਣ ਤਿਆਰ ਆ ਬਾਈ। ਬਸ ਇਹ
ਤੇ ਕਿੰਨਾ ਕੁ ਦੁੱਧ ਮੰਨ ਸਕਦਾ ਤੂੰ ਆਪਦੇ ਹਿਸਾਬ ਨਾਲ ਕਿ ਆਪਦੇ?
ਦੁੱਧ ਬਾਈ ਹੁਣ ਜਦੋਂ ਦੇਖੋ ਤੇਰਾਂ ਸਾਡੇ ਕੋਲ ਦੇ ਹੀ ਗਈ ਹੈ, ਪੰਜ ਮਹੀਨੇ ਦੀ ਗੱਭਣ ਸੀਗੀ।
ਠੀਕ ਹੈ,
ਬਾਕੀ ਦੇ ਦੂਗੀ ਅਠਾਰਾਂ ਉੱਨੀ ਤਾਂ ਦੇ ਹੀ ਦੇਊਗੀ, ਦੇ ਦੂਗੀ।
ਦੇ ਦੂਗੀ, ਚੰਗੇ ਵਜਨ ਵਾਲੀ ਹੈ।
ਚੰਗੇ ਵਜਨ ਵਾਲੀ ਹੈ, ਭਾਂਡਾ ਭੁੰਡਾ ਬਹੁਤ।
ਕਿੰਨੇ ਦਿਨ ਕਿੰਨੇ ਦਿਨ ਬਾਕੀ ਪਏ ਆ?
ਦਿਨ ਬਈ ਇਹ ਅਠਾਈ ਨੂੰ ਪੂਰੇ ਹੋ ਜਾਣਗੇ, ਅਠਾਈ ਤਰੀਕ ਨੂੰ ਪੂਰੇ ਹੋ ਜਾਣਗੇ।
ਅਠਾਈ ਤਰੀਕ ਨੂੰ ਦਿਨ ਪੂਰੇ ਆ, ਠੀਕ ਆ।
ਹਾਂ
ਖੋਲੀ ਫਿਰ ਕਰਾਂ ਆਪਾਂ, ਤੋਰ ਕੇ ਦਿਖਾਈਏ। ਲੋ ਵੀ ਮਿੱਤਰੋ, ਬਾਈ ਮੱਝ ਖੋਲਦਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਜਦੋਂ ਤੁਸੀਂ ਕੋਲੇ ਆਓਗੇ ਨਾ, ਮੱਝ ਚੰਗੇ ਵਜਨ ਵਾਲੀ, ਚੰਗੇ ਕੱਦ ਕਾਠ ਵਾਲੀ ਲੱਗੂਗੀ। ਸਿੰਗ ਤੁਸੀਂ ਗੋਲ ਜਮਾਂ, ਮੂੰਹ ਦੀ ਵੀ ਬਹੁਤ ਸੋਹਣੀ ਹੈ। ਇੱਥੋਂ ਚੈੱਕ ਕਰ ਲਓ ਤੁਸੀਂ ਮਿੱਤਰੋ ਹੁਣ ਹਨਾ ਮੱਝ ਦਾ ਵਜਨ, ਤੇ ਬਾਕੀ ਲੇਵੇ ਵਾਲੇ ਪਾਸਿਓਂ ਜਿਹੜਾ ਹੈਗਾ ਨਾ ਬਹੁਤ ਸੋਹਣਾ ਸਾਫ ਸੁਥਰੇ ਲੇਵੇ ਵਾਲੀ ਆ ਗਈ। ਬਾਕੀ ਲੇਵੇ ਤੋਂ ਜੱਜਮੈਂਟ ਕਰਕੇ ਆਪਾਂ ਦੁੱਧ ਦੀ ਤੇ ਘੱਟੋ ਘੱਟ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਖੁੱਲਾ ਦੇਣਾ ਚਾਹੀਦਾ। ਇਹ ਇੱਥੇ ਲੈ ਕੇ ਚੱਲ ਧੁੱਪੇ ਜੇ ਕਰਾਂ ਦੇਖ ਝੱਟ। ਹਾਂ ਨਹੀਂ ਚੰਗਾ ਵਜਨ ਆ ਮਿੱਤਰੋ ਮੱਝ ਦੇ ਵਿੱਚ। ਇੱਧਰ ਕਰੀ ਬੱਬੀ ਕਰਾਂ, ਇੱਧਰੋਂ ਦਿਖਾਈਏ ਆਪਾਂ। ਤੇ ਥਣਾ ਥੁਣਾ ਦੀ ਜਮਾ ਬੱਬੀ ਓਕੇ ਹੈਗੀ?
ਹਾਂ ਹਾਂ ਬਾਈ ਓਕੇ ਆ।
ਠੀਕ ਆ। ਲੈ ਵੀ ਇਹ ਇੱਥੋਂ ਨੋਟ ਕਰ ਲਓ ਹੁਣ ਤੁਸੀਂ ਮੱਝ ਹਨਾ, ਬਹੁਤ ਚੰਗੇ ਸਾਫ ਸੁਥਰੇ ਲੇਵੇ ਵਾਲੀ ਆ ਗਈ ਤੇ ਚੰਗੇ ਦੁੱਧ ਵਾਲੀ ਮੱਝ ਦਿਖਾਉਣ ਲੱਗੇ ਆ ਆਪਾਂ ਤੁਹਾਨੂੰ। ਬਾਕੀ ਕੋਈ ਬਾਈ ਨੇ ਪਹਿਲਾਂ ਹੀ ਕਹਿਤਾ ਸੀ, ਠੀਕ ਆ, ਬਾਈ ਕਹਿੰਦਾ ਆਪਾਂ ਇਹ ਵੀ ਨਾਲ ਦੱਸਣਾ ਵੀ ਤੋਕਣਾ ਲਿਆਉਣੇ ਆ ਆਪਾਂ, ਠੀਕ ਆ। ਆਹ ਦੇਖੋ ਫੇਸ ਦੀ ਬਿਊਟੀ ਵਾਟੀ ਵੀ ਜਿਹੜੀ ਚੰਗੀ ਹੈਗੀ। ਲੈ ਚੱਲ ਬੱਬੀ ਕਰਾਂ ਅੰਦਰਲੇ ਪਾਸੇ। ਇਹ ਇੱਕ ਮਿੰਟ, ਇਹ ਇੱਥੋਂ ਵੀ ਦੇਖ ਲਓ, ਥਣ ਥੁਣ ਪੂਰੇ ਵਧੀਆ ਲੱਗੇ ਹੋਏ ਆ ਲੇਵੇ ਨੂੰ। ਲੈ ਬੱਬੀ ਸਮੀ ਚੰਗੀ ਆ ਹਨਾ।
ਹਾਂ ਹਾਂ ਬਾਈ, ਸਮਾਈ ਦਾ ਹੀ ਮੁੱਲ ਆ ਬਾਈ।
ਹਾਂ ਸਹੀ ਗੱਲ ਆ, ਸਹੀ ਗੱਲ ਆ। ਨਹੀਂ ਸੋਹਣੀ ਆ ਮੱਝ ਤੇਰੀ, ਚੰਗੇ ਵਜਨ ਵਾਲੀ ਮੱਝ ਆ ਗਈ। ਲੈ ਜਾ। ਅੱਛਾ ਬੱਬੀ, ਜੇ ਹੁਣ ਆਪਾਂ ਇਹਦੇ ਹੁਣ ਰੇਟ ਦੀ ਗੱਲ ਕਰੀਏ, ਮੈਂ ਇਹਦੇ ਰੇਟ ਕਿੰਨਾ ਮਤਲਬ?
ਰੇਟ ਬਾਈ ਕਰਨਾ ਤਾਂ ਚਲੋ ਫੋਨ ਤੇ ਸੀਗਾ, ਬਾਈ ਕਹਿ ਦਿੰਦੇ ਆ ਫੋਨ ਤੇ ਹੀ ਕਰਿਆ ਕਰੋ, ਵੀਡੀਓ ਤੇ ਹੀ ਕਰਿਆ ਕਰੋ।
ਠੀਕ ਠੀਕ ਹੈ ਗੱਲ,
ਚੱਲ ਕਰਦੇ ਬਾਈ, ਮੁੱਲ ਹੈਗਾ ਦੋ ਸੱਤਰ ਬਾਈ,
ਠੀਕ ਆ। ਟਾਟਾ ਵਾਟਾ ਜਾਂ ਵੀ ਜਮਾ ਫਿਕਸ?
ਠੀਕ ਹੈ। ਟਾਟਾ ਬੜਾ ਬਾਈ ਕਰ ਲਾਂਗੇ ਆਪਾਂ।
ਠੀਕ ਆ, ਹੋ ਜੂਗਾ ਵੀ ਮਾਨਤਾਨ।
ਹਾਂ ਹੋ ਜਾਊਗਾ ਬਾਈ, ਮਾਣ ਤਾਨ ਹੋ ਜਾਊ।
ਕਿੰਨੇ ਦੀ ਝਾਕ ਕਿੰਨੀ ਤੱਕ ਦੀ ਹੈ ਵੀ?
ਝਗਟਾ ਬਾਈ ਢਾਈ ਤਿੱਕਰ ਦੀ, ਢਾਈ ਦੀ ਦੇਣੀ ਆ ਮੈਂ।
ਠੀਕ ਹੈ, ਚਲੋ ਕੋਈ ਗੱਲ ਨਹੀਂ।
ਹਾਂ, ਕਿਉਂ ਆਪਾਂ ਵੀ ਚੰਗੇ ਮੁੱਲ ਲਾ ਕੇ ਲਿਆਉਣੇ, ਐਦੂ ਘੱਟ ਕੋਈ ਦਿੰਦਾ ਵੀ ਨਹੀਂ। ਅਸੀਂ ਵੀ ਸਵਾ ਸਵਾ ਲੱਖ, ਡੇਢ ਡੇਢ ਲੱਖ ਤੋਕੜਾਂ ਦੇ ਲਾ ਦਿੰਦੇ ਆ।
ਠੀਕ ਹੈ। ਅੱਛਾ, ਜੇ ਕਿਸੇ ਕੋਲੇ ਕੋਈ ਤੋਕੜ ਚੰਗੀ ਹੈਗੀ ਹੈ ਲੈ ਵੀ ਲੈਂਦੇ ਹੋ ਐਸੇ ਵੀਡੀਓ ਤੇ ਜੇ ਕੋਈ ਭੇਜੇ ਤੈਨੂੰ?
ਹਾਂ ਬਾਈ ਲੈ ਲਾਂਗੇ। ਹਾਂ ਹਾਂ ਬਾਈ ਲੈ ਲਾਂਗੇ।
ਅੱਛਾ, ਮਤਲਬ ਤੋਕੜਾ ਗੱਭਣਾ ਪਾਲ ਕੇ ਵੇਚਣ ਦਾ ਕੰਮ।
ਹਾਂ ਹਾਂ, ਤੋਕੜਾ ਆਪਣਾ ਪਾਲ ਕੇ ਵੇਚਦੇ ਆ ਬਾਈ ਆਪਾਂ।
ਠੀਕ ਆ।
ਹਾਂ ਬਾਈ,
ਆ ਚੱਲ ਹੁਣ ਦੂਜੇ ਨੰਬਰ ਤੇ ਚੱਲ, ਜਿਹੜੀ ਤੇਰੇ ਕੋਲ ਗਾਹਾਂ ਮੱਝ ਆ ਗਈ ਜਿਵੇਂ।
ਹਾਂ ਬਾਈ, ਹਾਂ
ਇਹ ਮੱਝ ਦਾ ਮੈਨੂੰ ਐਂ ਦੱਸ ਪਹਿਲਾਂ ਬੱਬੀ, ਉਰਾ ਕਰਾ ਖੋਲੀ ਨਾ ਇਹਨੂੰ ਹਜੇ।
ਹਾਂ ਬਾਈ।
ਇਹ ਸੂਆ ਦੱਸ ਇਹਦਾ ਕਿੰਨਵਾਂ?
ਸੂਆ ਬਈ ਇਹਦਾ ਦੂਜਾ ਗਾ।
ਦੂਜਾ ਸੂਆ।
ਹਾਂ ਬਾਈ, ਇਹ ਜਿਹੜਾ ਮਾਲਕਾਂ ਨੇ ਕਹਿੰਦੇ ਸਮਰੀ ਬਹੁਤ ਵੱਡੀ ਹੋ ਗਈ ਸੀ ਬਾਈ, ਵੱਡੀ ਹੋ ਕੇ ਸਮਰੀ ਸੀ।
ਕਮਾਲ ਹੋਈ ਪਈ ਹੈ ਯਾਰ। ਠੀਕ ਹੈ, ਠੀਕ ਹੈ,
ਤੇ ਉਹ ਬਾਈ ਮੰਨਣਾ ਤਾਂ ਕਿਸੇ ਨੇ ਹੈ ਨਹੀਂ, ਦੂਜਾ ਨਹੀਂ ਮੰਨਦਾ।
ਨਹੀਂ ਬਣਦਾ। ਹਾਂ, ਮੈਨੂੰ ਇਹਦੀ ਕਹਾਣੀ ਵੀ ਦੱਸ ਤੂੰ, ਜਿਵੇਂ ਮੈਨੂੰ ਕਹਿੰਦਾ ਸੀ ਵੀ ਤੂੰ ਇਹ ਵੀ ਤੂੰ ਮਤਲਬ ਖਾਲੀ ਲੈ ਕੇ ਆਇਆ ਸੀ।
ਇਹ ਬਾਈ ਖਾਲੀ ਲੈ ਕੇ ਆਏ ਸੀ ਆਪਾਂ
ਠੀਕ ਹੈ, ਉਦੋਂ ਕਿੰਨੇ ਕੁ ਮਤਲਬ ਕੀ ਹਿਸਾਬ ਕਿਤਾਬ ਸੀ?
ਉਦੋਂ ਉਦੋਂ ਬਾਈ ਖਾਲੀ ਸੀ ਇਹ, ਐ ਮੰਨ ਲਾ ਵੀ ਪੰਜ ਕੁ ਮਹੀਨਿਆਂ ਦੀ ਸੂਈ ਹੋ ਰਹੀ ਰੂਹੀ ਨੇ ਅਗਲੇ ਕੋਲੇ, ਤੇ ਅਸੀਂ ਲੈ ਲਈ ਸੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੇ ਤੁਹਾਡੇ ਕੋਲੇ ਦੁੱਧ ਕਿੰਨਾ ਸੀਗਾ
ਦੁੱਧ ਬਈ ਸਾਡੇ ਕੋਲੇ ਉਦੋਂ ਰਹੀ ਕੇ ਤੇਰਾਂ ਕੁ ਕਿਲੋ ਸੀਗਾ ਦੁੱਧ ਦੇ ਥੱਲੇ ਹੈਗਾ ਸੀਗਾ ਬਈ ਤੇਰਾਂ ਕਿਲੋ।
ਇਹਦੇ ਹੱਲੇ ਵੀ? ਤੇਰਾਂ। ਠੀਕ ਆ।
ਹਾਂ,
ਤੇ ਹੁਣ ਦੱਸ ਮੈਨੂੰ ਇਹਦੇ ਕਿੰਨੇ ਦਿਨ ਬਾਕੀ ਪਏ?
ਹੁਣ ਬਈ ਸੂਣਾ ਤਾਂ ਇਹਨੇ ਮੈਨੂੰ ਲੱਗਦਾ ਅਠਾਈ ਦਿਨ ਨੂੰ ਪੂਰੇ ਸੀ ਇਹਦੇ ਵੀ। ਹੁਣ ਇਹ ਮੈਨੂੰ ਲੱਗਦਾ ਸੂੰਦੀ ਨਹੀਂ ਸਾਡੇ ਕੋਲ ਤਾਂ ਪੰਦਰਾਂ ਦਿਨ ਹਜੇ ਹੋਰ ਵੱਧ ਲਊਗੀ ਦਿਨ,
ਠੀਕ ਹੈ, ਲੈ ਜੂਗੀ ਹਨਾ? ਹਾਂ, ਦਸ ਪੰਦਰਾਂ ਦਿਨ ਲੈ ਆ ਸਕਦੀ ਹੈ।
ਲਿਜਾ ਸਕਦੀ ਆ ਬਾਈ।
ਠੀਕ ਆ। ਤੇ ਇਹ ਫਿਰ ਮੈਨੂੰ ਐਂ ਦੱਸ ਵੀ ਇਹਦਾ ਪੀਕ ਲੈਵਲ ਹੁਣ ਕਿੰਨਾ ਕੁ ਦੁੱਧ ਪਾ ਸਕਦੀ ਤੇਰੇ ਆਈਡੀਆ ਮੁਤਾਬਕ?
ਦੁੱਧ ਬਾਈ ਹੁਣ ਫੇਰ ਉਹੀ ਗੱਲ ਆ, ਜਿੰਨਾ ਪਾ ਲਓਗੇ ਤਾਂ ਕੱਢ ਵੀ ਸਕਦੇ ਹੋ ਹਨਾ।
ਠੀਕ ਹੈ, ਠੀਕ ਹੈ, ਠੀਕ ਹੈ,
ਦੁੱਧ ਇਹ ਵੀ ਦੇ ਸਕਦੀ ਹੈ ਅਠਾਰਾਂ ਉੱਨੀ ਕਿਲੋ ਦੁੱਧ ਦੇ ਕੇ ਟਾਈਟ ਲੇਵੇ ਦੀ ਰਹੂਗੀ।
ਠੀਕ ਹੈ,
ਹਾਂ, ਸਾਰੀਆਂ ਆਪਣੇ ਚੰਗੀਆਂ ਬਾਈ, ਆਪਣੇ ਘਰੇ ਹਰੇਕ ਦੀ ਚੰਗੀਆਂ ਹੁੰਦੀਆਂ ਹਨਾ, ਸਾਰਿਆਂ ਦੀ ਚੰਗੀਆਂ ਹੁੰਦੀਆਂ ਘਰੇ।
ਹਾਂ ਸਹੀ ਗੱਲ, ਸਹੀ ਗੱਲ ਆ।
ਆਪਾਂ ਦੇਖ ਕੇ ਅਗਲਾ ਦੇਖੇ, ਇੱਥੇ ਆ ਦੇਖ ਕੇ ਲੈ ਜੇ।
ਇੱਥੇ ਆਵੇ ਆ ਦੇਖ ਕੇ ਦੇਖ ਕੇ ਲੈ ਕੇ ਜਾਵੇ।
ਹਾਂ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ, ਆਪਦੇ ਘਰ ਦੀਆਂ ਤੋਕੜਾਂ ਗੱਬਣਾਂ ਚੰਗੀਆਂ ਲੈ ਕੇ ਪਾਲੇ, ਚੰਗੇ ਮੁੱਲ ਦੀਆਂ।
ਠੀਕ ਹੈ ਗੱਲ। ਖੋਲ ਫਿਰ, ਖੋਲ ਫਿਰ ਕਰਾ ਬੱਬੀ। ਲਓ ਵੀ ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਸਮਝਾਉਣਾ ਵੀ ਜਿਵੇਂ ਕਹਿੰਦਾ ਬਾਈ ਨੇ ਨਾ ਮੈਨੂੰ ਪਹਿਲੇ ਹੀ ਅਸੀਂ ਗੱਲਾਂ ਬਾਤਾਂ ਕੀਤੀਆਂ ਸੀਗੀਆਂ ਮੱਝਾਂ ਬਾਰੇ, ਕਹਿੰਦਾ ਰਮਨ ਵੀ ਇਹ ਵੀ ਆਪਣੀਆਂ ਤੋਕੜੀ ਮਤਲਬ ਲੈ ਕੇ ਆਉਣੇ ਆ। ਠੀਕ ਆ, ਸਾਰੀਆਂ ਮੱਝਾਂ ਜਿਹੜੀਆਂ ਹੈਗੀਆਂ ਨਾ ਬਾਈ ਕੋਲੇ, ਜਿਹੜੀਆਂ ਮੈਂ ਤੁਹਾਨੂੰ ਇੱਧਰੋਂ ਦਿਖਾਵਾਂ, ਇੱਕ ਅੱਧੀ ਕੋਈ ਹੋ ਸਕਦੀ ਵੀ ਜਿਹੜੀ ਘਰ ਦੀ ਹੋਵੇ ਇਹਨਾਂ ਦੇ ਵਿੱਚੋਂ ਵੀ, ਬਾਕੀ ਤਾਂ ਸਾਰੀਆਂ ਕੋਈ ਦੋ ਮਹੀਨਿਆਂ ਦੀ ਸੂਈ। ਠੀਕ ਹੈ, ਤੇ ਜਿਵੇਂ ਇਹ ਦੇਖ ਲਓ ਬੱਚੇ ਖੜੇ ਇਹਨਾਂ ਦੇ ਨਾਲ ਵਿੱਚ ਵਿੱਚ ਹਨਾ, ਵੀ ਘੱਟ ਸਮੇਂ ਦੀਆਂ ਸੂਈਆਂ ਜਿਹੜੀਆਂ ਹੁੰਦੀਆਂ ਉਹ ਲੈ ਕੇ ਆਉਂਦੇ ਆ। ਇਹ ਇੱਧਰ ਲਿਆ ਕਰਾਂ ਸਿੱਧੀ, ਬਾਹਲੀ ਵੱਡੀ ਮੱਝ ਦਿਖਾਉਣ ਲੱਗਿਆ ਮੈਂ ਤੁਹਾਨੂੰ, ਇਹ ਬਾਹਰ ਲਿਆ ਯਾਰ। ਇਹ ਲਓ ਵੀ ਮਿੱਤਰੋ, ਹੁਣ ਮੈਂ ਤੁਹਾਨੂੰ ਨਾ ਮੱਝ ਦਿਖਾਉਣਾ ਜਿਹੜੀ ਆਪਾਂ ਕਹਿ ਦਿੰਦੇ ਨੇ ਵੀ ਮਤਲਬ ਸੁਭਾਅ ਇੱਕ ਕਹਿ ਦਿੰਦੇ ਹੁੰਦੇ ਵੀ ਇਹ ਤਾਂ ਯਾਰ ਜਮਾ ਕੋਠੇ ਜਿੱਡੀ ਮੱਝ ਆ, ਤੇ ਉਹੀ ਗੱਲਬਾਤ ਹੋਈ ਪਈ ਆ ਵੀ ਬਹੁਤ ਚੰਗੇ ਵਜਨ ਵਾਲੀ ਕੱਦ ਕਾਠ ਵਾਲੀ ਮੱਝ ਦਿਖਾਉਣਾ। ਇਹ ਘੱਟੋ ਘੱਟ ਵੀ ਬਾਈ ਦੇ ਕਹਿਣ ਦੇ ਮੁਤਾਬਕ ਦਸ ਪੰਦਰਾਂ ਦਿਨ ਖੁੱਲੇ ਲੈ ਜੂ, ਲੇਵੇ ਤੋਂ ਬੜੀ ਸਾਫ ਸੁਥਰੀ ਹੈ ਵੀ। ਤੇ ਇਹ ਇੱਥੋਂ ਦੇਖੋ ਹੁਣ ਤੁਸੀਂ ਹਨਾ, ਵਜਨ ਵਜੂਦ ਜਿਹੜਾ ਮੱਝ ਦੇ ਵਿੱਚ ਬਹੁਤ ਜ਼ਿਆਦਾ ਚੰਗਾ। ਲਿਆ ਕਰਾਂ ਬੱਬੀ ਇੱਧਰ ਨੂੰ ਬਸ, ਇਹ ਦੇਖ ਲਓ ਹੁਣ ਤੁਸੀਂ, ਕੋਈ ਗੱਲ ਨਹੀਂ, ਇੱਥੋਂ ਹੁਣ ਜੱਜਮੈਂਟ ਲਾਓ ਤੁਸੀਂ। ਮੈਂ ਤੁਹਾਨੂੰ ਦੱਸਾਂ ਗੱਲ ਵੀ ਜੇ ਇੱਕ ਪਿੰਡ ਦੇ ਵਿੱਚ ਸੌ ਘਰ ਦੇ ਮੱਝਾਂ ਨੇ ਤਾਂ ਮੈਨੂੰ ਐਂ ਲੱਗਦਾ ਵੀ ਟਾਵੇਂ ਦੋ ਚਾਰ ਘਰਾਂ ਦੀ ਐਡੀਆਂ ਐਡੀਆਂ ਮੱਝਾਂ ਹੋਣਗੀਆਂ ਜਿਹੜੀਆਂ ਆਪਾਂ ਤੁਹਾਨੂੰ ਅੱਜ ਵੀਡੀਓ ਨਾਲ ਦਿਖਾਈ ਜਾਂਦੇ ਆ ਨਾ, ਵੀ ਬਹੁਤ ਚੰਗੇ ਕੱਦ ਕਾਠ ਵਾਲੀ ਮੱਝ ਆ ਗਈ। ਐ ਨਹੀਂ ਹੈਗਾ ਵੀ ਕਿਸੇ ਪਾਸਿਓਂ ਕਮੀ ਨਹੀਂ ਹੈਗੀ ਮੱਝ ਦੇ ਲੇਵੇ ਦੇ ਵਿੱਚ, ਜਿਵੇਂ ਬਾਈ ਨੇ ਆਖਿਆ ਵੀ ਜਮਾ ਟੈਟ ਜਿਹਾ ਲੇਵਾ ਰੱਖੂਗੀ, ਹਜੇ ਬਣਾਊਗੀ, ਦਿਨ ਬਹੁਤ ਪਏ ਆ ਪਰ। ਠੀਕ ਆ, ਲੈ ਜਾ ਦੇਖ ਝੱਟ। ਅੱਛਾ ਬੱਬੀ, ਜਿਵੇਂ ਹੁਣ ਆਪਾਂ ਇਸ ਮੱਝ ਦੇ ਰੇਟ ਦੀ ਗੱਲ ਕਰ ਲਈਏ, ਇਹਦਾ ਰੇਟ?
ਕਿਹੜਾ ਬਾਈ ਰੇਟ ਹੈ ਉਹ ਮੱਝ ਦਾ?
ਹਾਂ ਹਾਂ ਇਹਦਾ ਰੇਟ
ਉਹ ਬਾਈ ਹਜੇ ਉਹ ਫੋਨ ਤੇ ਹੀ ਕਰਾਂਗੇ।
ਠੀਕ ਆ। ਜੇ ਕਿਸੇ ਦੇ ਫਿੱਟ ਆਉਂਦੀ ਹੈ ਵੀ ਮਤਲਬ ਹਜੇ ਦਿਨ ਪਏ ਆ, ਠੀਕ ਆ, ਮਤਲਬ ਉਹ ਗੱਲਬਾਤ
ਹਾਂ, ਦਿਨ ਪਏ ਆ ਬਾਈ ਹਜੇ। ਹਾਂ, ਉਹ ਮੈਨੂੰ ਲੱਗਦਾ ਕੋਈ ਤਾਂ ਪੁੜੇ ਤੋੜ ਗਈ ਬਾਈ, ਇਹ ਦੋ ਦਿਨ ਲੈ ਜੇ, ਤਿੰਨ ਲੈ ਜੇ, ਉਹ ਲੈ ਜੂ ਹਜੇ ਦਸ ਬਾਰਾਂ ਦਿਨ ਲੈ ਜੂਗੀ।
ਠੀਕ ਹੈ, ਲੈ ਜੂ ਖੁੱਲੇ। ਆ ਜਾ ਫਿਰ ਕਰਾ ਇੱਧਰਲੇ ਪਾਸੇ। ਮੈਨੂੰ ਦੱਸ ਜਿਹੜੀ ਇਹਨਾਂ ਚੋਂ ਆਹ ਮੱਝ ਹੈ?
ਨਹੀਂ ਨਹੀਂ, ਆਹ ਮੱਝ ਆ ਬਾਈ।
ਅੱਛਾ ਆਹ ਮੱਝ ਆ ਗਈ, ਠੀਕ ਆ। ਜਿਹੜੀ ਤੇਰੀ ਆਹ ਮੈਂ ਆ ਗਈ, ਇਹ ਕਿੰਨਵੇਂ ਸੂਏ ਹੁਣ ਮਤਲਬ ਗੱਭਣਾ ਕਿੰਨਵੇਂ ਸੂਏ ਵਾਸਤੇ?
ਹਾਂਜੀ ਬਾਈ, ਇਹ ਬਾਈ ਤੀਜੇ ਵਾਸਤੇ ਹੈ।
ਤੀਜੇ ਵਾਸਤੇ ਆ, ਠੀਕ ਆ।
ਹਾਂ, ਹੁਣ ਇਹ ਬਾਈ ਸਵਾ ਚਾਰ ਮਹੀਨੇ ਦੀ ਗੱਭਣ, ਸਵਾ ਚਾਰ ਮਹੀਨੇ ਦੀ।
ਕੈ ਮਹੀਨੇ ਦੀ ਗੱਭਣਾ? ਸਵਾ ਚਾਰ ਮਹੀਨੇ ਦੀ, ਠੀਕ ਆ।
ਹਾਂ, ਦੁੱਧ ਬਾਈ ਇਹਦਾ ਛੇ ਕਿਲੋ ਆ, ਛੇ ਕਿਲੋ।
ਤੇ ਦੁੱਧ ਕਿੰਨਾ ਹੁਣ? ਹੁਣ ਛੇ ਕਿਲੋ। ਤੇ ਇਹਨਾਂ 'ਚ ਬੱਚਾ ਕਿਹੜਾ ਇਹਦਾ?
ਨਹੀਂ ਨਹੀਂ, ਬੱਚਾ ਨਹੀਂ ਬਾਈ ਇਹਦਾ, ਨਹੀਂ ਨਹੀਂ, ਇਹ ਥਾਪੀ ਦੀ ਮਿਲਦੀ ਆ ਬਾਈ।
ਹੈ ਨਹੀਂ ਬੱਚਾ? ਤੇ ਫਿਰ ਮਿਲਦੀ? ਅੱਛਾ ਥਾਪੀ ਦੀ ਮਿਲਦੀ ਆ, ਠੀਕ ਆ।
ਹਾਂ, ਠੰਡੀ ਸੀਲ ਆ ਬਾਈ, ਜਮਾ ਠੰਡੀ ਸੀਲ।
ਉਹ ਠੰਡੀ ਸੀਲ ਆ ਜਮਾ ਓਕੇ। ਤੇ ਹੁਣ ਛੇ ਕਿਲੋ ਦੁੱਧ ਜਮਾ ਓਕੇ ਆ, ਠੀਕ ਆ।
ਹਾਂ ਬਾਈ,
ਇਹ ਇੱਧਰ ਕਰੀ ਮਾੜਾ ਜਿਹਾ, ਇਹਨੂੰ ਆਪਾਂ ਖੜੀ ਦਾ ਲੇਵਾ ਦਿਖਾ ਦਈਏ। ਲਓ ਵੀ ਇਹ ਇੱਥੋਂ ਦੇਖੋ ਤੁਸੀਂ, ਹਨੇਰਾ ਜਿਹਾ ਜ਼ਰੂਰ ਪੈਂਦਾ, ਫਿਰ ਮੈਂ ਬਾਹਰ ਕੱਢੂ ਮੱਝ ਨੂੰ, ਠੀਕ ਆ। ਆਹ ਦੇਖੋ ਥਣ ਥੁਣ ਜਿਹੜਾ ਬੜਾ ਸੋਹਣਾ, ਤੇ ਕੱਦ ਕਾਠ ਤੁਹਾਨੂੰ ਮੈਂ ਦੱਸਾਂ ਗੱਲ ਇਹਦਾ ਵੀ ਚੰਗਾ ਗਾ। ਕੱਢੀ ਬੱਬੀ ਬਾਹਰ ਇਹਨੂੰ, ਲਿਆ ਕਰ ਬੱਬੀ, ਇੱਧਰ ਲੈ ਜਾ ਕਰ, ਕੋਈ ਗੱਲ ਨਹੀਂ, ਮੈਨੂੰ ਆਉਣ ਦੇ ਇੱਧਰਲੇ ਪਾਸੇ। ਇਹ ਆ ਵੀ ਤੁਹਾਨੂੰ ਨਾ ਮੈਂ ਤੋਕੜ ਗੱਬਣ ਜਿਹੜੀ ਹੈਗੀ ਆ ਚੰਗੇ ਕੱਦ ਕਾਠ ਵਾਲੀ, ਵਜਨ ਵੀ ਚੰਗਾ ਹੈਗਾ। ਤੇ ਇਹ ਵੀ ਤੁਸੀਂ ਦੇਖ ਲਓ ਸ਼ਾਹ ਕਾਲੇ ਰੰਗ ਦੀ। ਬੱਬੀ ਫਿਰ ਇਹ ਇਹ ਕਦੋਂ ਲੈ ਕੇ ਆਇਆ ਸੀ ਕਿ ਸੱਜਰ ਸੀ ਕੀ ਤੇਰੇ ਕੋਲੇ?
ਨਹੀਂ ਨਹੀਂ, ਸੱਜਰ ਨਹੀਂ ਸੀ ਬਾਈ, ਇਹ ਤਾਂ ਦੋ ਕੁ ਮਹੀਨੇ ਦੀ ਸੂਈ ਹੋਈ ਸੀ।
ਅੱਛਾ ਅੱਛਾ, ਇਹ ਦੋ ਕੁ ਮਹੀਨੇ ਦੀ ਸੂਈ ਸੀ।
ਹਾਂ,
ਠੀਕ ਆ। ਤੇ ਇਹਨੇ ਫਿਰ ਉਦੋਂ ਕਿੰਨਾ ਕੁ ਦੁੱਧ ਮਤਲਬ ਪਾਇਆ ਹੋਇਆ?
ਉਦੋਂ ਵੀ ਦੋ ਕੁ ਮਹੀਨੇ ਦੀ, ਉਦੋਂ ਹੈਗਾ ਸੀਗਾ ਬਾਰਾਂ ਕੁ ਕਿਲੋ।
ਬਾਰਾਂ ਕਿਲੋ।
ਹਾਂ
ਠੀਕ ਆ। ਲੈ ਵੀ ਆ ਵੀ ਦੇਖ ਲਓ ਮੱਝ ਹੁਣ ਤੋਕੜ ਗੱਬਣ ਤੁਹਾਨੂੰ ਮਿਲੂਗੀ ਤੇ ਹੁਣ ਛੇ ਕਿਲੋ ਦੁੱਧ ਵੀ ਹੈ ਨਾਲ, ਹਨਾ। ਲਿਆ ਕਰਾਂ ਬੱਬੀ, ਇਧਰਲੇ ਪਾਸੇ ਲਿਆ। ਠੀਕ ਆ, ਇਧਰ ਲੇਵੇ ਨੂੰ ਜਿਹੜਾ ਹਨਾ ਥਣ ਲੱਗਿਆ ਉਹ ਵੀ ਚੰਗਾ। ਆਹ ਦੇਖੋਗੇ। ਲੈ ਚੱਲ ਲੈ ਚੱਲ। ਤੀਜੇ ਤੀਜੇ ਸੂਏ ਤਾਂ ਘੱਟੋ ਘੱਟ ਵੀ ਚੌਦਾਂ ਪੰਦਰਾਂ ਕਿਲੋ, ਚੌਦਾਂ ਕਿਲੋ ਦੁੱਧ ਤਾਂ ਪਾ ਸਕਦੀ ਹੈ ਬੱਬੀ ਕਿ ਨਹੀਂ ਪਾਉਂਦੀ?
ਹਾਂ ਹਾਂ ਬਾਈ, ਹਾਂ ਪਾਊਗੀ।
ਜੇ ਮਤਲਬ ਤੇਰੇ ਕੋਲ ਬਾਰਾਂ ਪਾਇਆ।
ਬਾਕੀ ਸੇਵਾ ਦਾ ਬਾਈ,
ਹਾਂ ਨਹੀਂ, ਟਾਇਰ ਜਾਂ ਵਧੀਆ ਲੇਵਾ ਰੱਖੂਗੀ ਐਂ ਤਾਂ।
ਲੇਵਾ ਬਹੁਤ ਕੱਢਦੀ ਆ ਬਾਈ, ਲੇਵਾ ਬਹੁਤ ਕੱਢਦੀ ਆ।
ਹੈਂ? ਅੱਛਾ, ਨਹੀਂ ਹੁਣ ਵੀ ਚੰਗੀ ਹੈ। ਮੈਂ ਕਰ ਸਿੰਗਾ ਸੁੰਗਾ ਦੀ ਵੀ ਸੋਹਣੀ ਹੈ, ਵੱਡੀ ਮੈਂ ਆ ਗਈ ਇਹ ਵੀ। ਇਹ ਤਾਂ ਬਾਲੀਆਂ ਵੱਡੀਆਂ ਮੱਝਾਂ ਜਿਹੜੀਆਂ ਉਹ ਮੈਂ ਤੁਹਾਨੂੰ ਦਿਖਾਈਆਂ ਤੇ, ਪਰ ਹੈ ਇਹ ਵੀ ਚੰਗੇ ਵਜਨ ਵਾਲੀ, ਕੱਦ ਕਾਠ ਇਹਦਾ ਵੀ ਚੰਗਾ ਗਾ। ਠੀਕ ਆ ਬੱਬੀ, ਮੈਨੂੰ ਐਂ ਦੱਸ ਤੇ ਇਹਦਾ ਫਿਰ ਮੈਨੂੰ ਰੇਟ ਰੂਟ
ਇੱਕ ਦਸ ਕਰਦੇ ਆ, ਇੱਕ ਦਸ ਬਾਈ।
ਕਿੰਨਾ ਰੇਟ? ਇੱਕ ਦਸ।
ਹਾਂ ਬਾਈ,
ਮੈਂ ਦੱਸ ਵੀ ਮਾਨ ਤਾਨ ਹੋ ਜਾਊਗਾ ਕੁਛ?
ਮਾਨ ਤਾਨ ਹੋ ਜਾਊਗਾ ਬਾਈ।
ਕਿੰਨੇ ਰੁਪਈਆਂ ਦੀ ਵੇਚਣੀ ਇਹ ਜਮਾ? ਹਾਂ ਨਾ
ਬਸ ਟਾਟਾ ਬਾਟਾ ਜੀ ਲੱਖ ਦੀ ਦੇਣੀ ਆ ਬਾਈ।
ਠੀਕ ਹੈ, ਚਲੋ ਠੀਕ ਆ।
ਹਾਂ,
ਤੇ ਨੰਬਰ ਬੋਲ ਬੱਬੀ ਤੇਰਾ।
ਨੰਬਰ ਛਿਆਨਵੇਂ ਚਾਰ ਤਰੇਹਠ ਬਾਈ, ਸਤਾਸੀ ਦੋ ਸੌ ਚੌਵੀ, ਦੋ ਸੌ ਚੌਵੀ ਬਾਈ।
ਛਿਆਨਵੇਂ ਚਾਰ ਤਰੇਹਠ ਸਤਾਸੀ ਦੋ ਸੌ ਚੌਵੀ।
ਹਾਂਜੀ ਬਾਈ।
ਠੀਕ ਆ। ਤੇ ਚਲੋ ਬਹੁਤ ਬਹੁਤ ਧੰਨਵਾਦ ਤੇਰਾ, ਹਨਾ।